ਦੀਪ ਬਾਈ ਨੇ ਮੈਂ ਦੀਪ ਬਾਈ ਨੂੰ ਕਹਿਣਾ ਹੁੰਦਾ ਸੀਗਾ ਵੀ ਇਹ ਜਿਹੜੀ ਕਾਮ ਗੁਰੂ ਦੀ ਨਹੀਂ ਹੋਈ ਹੈ ਨਾ ਇਹ ਤੇਰੀ ਨਹੀਂ ਹੋ ਸਕਦੀ ਕਦੇ ਵੀ ਪਰ ਉਹ ਬੰਦਾ ਅੜਿਆ ਰਿਹਾ ਮੰਨਿਆ ਨਹੀਂ ਅੜਿਆ ਰਿਹਾ ਮੰਨਣਾ ਵੀ ਨਹੀਂ ਯਾਰ ਮੈਂ ਟਰਾਈ ਕਰਨੀ ਆ ਪਰ ਉਹ ਕੁਝ ਪੁਆਇੰਟ ਤੱਕ ਕਾਮਯਾਬੀ ਹੋ ਗਿਆ ਸੀਗਾ ਲੋਕਾਂ ਨੂੰ ਇਕੱਠਾ ਕਰਨ ਦੇ ਵਿੱਚ ਤੇ ਇਹ ਲੋਕਾਂ ਤੋਂ ਉਹਦਾ ਕਾਠ ਠੇਕਣ ਦੇਖਿਆ ਨਹੀਂ ਗਿਆ ਅੱਜ ਸਾਰੇ ਵਿੱਚ ਖੁੱਡਿਆਂ ਦੇ ਬੜੇ ਬੈਠੇ ਨੇ ਜਿਹੜੇ ਦੀਪ ਬਾਈ ਨਾਲ ਉਹ ਦੀਪ ਬਾਈ ਨਾਲ ਕਿਹੜੇ ਘੜੇ ਕੱਢਦੇ ਨਾ ਮੈਨੂੰ ਸਾਰੇ ਦੇ ਪਤਾ ਨਹੀਂ ਨੌ ਮੈਨੂੰ ਸਾਰੇ ਨੇ ਪਤਾ ਨਹੀਂ ਕਿਹੜੇ ਕਿਹੜੇ ਬੰਦੇ ਨੇ ਦੇ ਵਿੱਚ ਆ ਕੇ ਹੁਣ ਮੈਂ ਫੇਰ ਗੱਲ ਇੱਕ ਵਾਰ ਫੇਰ ਰਿਪੀਟ ਕਰ ਦਣਾ ਜਿਹੜੇ ਉਸ ਦਿਨ ਮਸਤਵਾਨਾ ਸਾਹਿਬ ਦੀਪਬਾਈ ਦੇ ਨਾਲ ਬੰਦੇ ਗਏ ਸੀ ਹੁਣ ਮੈਂ ਕਹਿ ਰਿਹਾ ਤੁਹਾਨੂੰ ਨੋਰਮਲ ਅਪੀਲ ਕਰ ਰਿਹਾ ਵੀ ਭਾਈ ਤੁਸੀਂ ਕੈਮਰੇ ਮੂਰੇ ਆ ਕੇ ਦੱਸੋ ਸੰਗਤ ਦੇ ਮੂਰੇ ਰੱਖੋ ਵੀ ਕੀ ਕੀ ਹੋਇਆ ਸੀਗਾ ਉਸ ਦਿਨ ਕਿਵੇਂ ਕਿਵੇਂ ਇਹਨਾਂ ਨੇ ਦੀਪ ਨੂੰ ਧੱਕੇ ਮਾਰਨ ਜਾਂ ਕਿਵੇਂ ਕਿਵੇਂ ਦੀਪ ਨੇ ਇਹਨਾਂ ਨੇ ਕੀਤਾ ਕੀ ਕੀ ਮੋਕਰ ਨੇ ਕਿਹੜੀ ਕਿਹੜੀ ਚੀਜ਼ਾਂ ਤੋਂ ਆ ਉਹ ਲੈ ਕੇ ਤੁਸੀਂ ਮੂਰੇ ਰੱਖੋਗੇ ਜਾਂ ਫਿਰ ਉਹ ਤੋਂ ਗਾਹਾਂ ਵਾਲੀ ਵੀਡੀਓ ਦੇ ਵਿੱਚ ਮੈਂ ਨੌ ਬੋਲ ਕੇ ਦੱਸਾਂ ਵੀ ਕਿਹੜੇ ਕਿਹੜੇ ਬੰਦੇ ਅੰਦਰ ਸੀ ਕਿਤੇ ਕੀ ਕੀ ਉੱਥੇ ਹੋਇਆ ਤੋ ਕੁਛ ਸ਼ਰਮ ਕਰ ਲੋ ਜੇ ਆਪਣੇ ਪੰਜਾਬ ਨੂੰ ਤੁਸੀਂ ਬਚਾਉਣਾ ਨਾ ਇਹਨਾਂ ਗੁੰਡਿਆਂ ਕੋਲੋਂ ਇਹਨਾਂ ਗੁੰਡਿਆਂ ਕੋਲ ਬਚਾਉਣਾ ਜੇ ਪੰਜਾਬ ਨੂੰ ਨਾ ਕੋਈ ਸ਼ਰਮ ਕਰ ਲੋ ਸੱਚਾਈ ਦਾ ਸਾਥ ਦੇਣ ਲੱਗ ਜਾਓ ਹਾਂਜੀ ਪੰਜਾਬੀਓ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਹੋ ਠੀਕ ਠਾਕ ਹੋਈ ਇਹ ਜਿਹੜੇ ਲੋਕ ਨੇ ਨਾ ਜੋ ਜੋ ਤੁਹਾਡੇ ਮੂਰੇ ਸੀ ਪ੍ਰੂਫ ਕੱਢ-ਕੱਢ ਰੱਖੀ ਜਾਂਦੇ ਆ ਤੁਹਾਨੂੰ ਦਿਖਾਈ ਜਾਂਦੇ ਆ ਵੀ ਭਾਈ ਆ ਇਦਾਂ ਹੋਇਆ ਆ ਇਦਾਂ ਹੋਇਆ ਇਹ ਲੋਕ ਹੁਣ ਇਹ ਜੇ ਘਟੀਆ ਤਰੀਕਿਆਂ ਤੇ ਉੱਤਰ ਆਏ ਵੀ ਇਹ ਸਾਡੀਆਂ ਜਿਹੜੀਆਂ ਮਤਲਬ ਆਪਣੀਆਂ ਫੈਮ ਜੋ ਸਾਡੇ ਘਰ ਦੇ ਮੈਂਬਰ ਨੇ ਜੋ ਸਾਡੇ ਘਰ ਦੇ ਮੈਂਬਰ ਨੇ ਸਾਡੀ ਫੈਮਿਲੀ ਆ ਜਾਂ ਰਣਜੋਤ ਦੀ ਫੈਮਿਲੀ ਆ ਉਹਦੀ ਮਾਂ ਜੋਦੀ ਮਮ ਜੋ ਜੋ ਵੀ ਕੁਛ ਮਤਲਬ ਜਣੀ ਕਿ ਵੀ ਫੈਮਿਲੀ ਦੇ ਵਿੱਚ ਬੰਦੇ ਨੇ ਇਹ ਉਹਨਾਂ ਨੂੰ ਵੀ ਟਾਰਗੇਟ ਕਰਨ ਲੱਗੇ ਇਹਨਾਂ ਦੀ ਾਕਾਤ ਸਲਿਆਂ ਦੀ ਇੱਥੇ ੱਤਕੇ ਆ ਵਸੇ ਕਿਉਂਕਿ ਇਹਨਾਂ ਕੋਲ ਨਾ ਦੇਣ ਨੂੰ ਜਵਾਬ ਨਹੀਂ ਹੈਗੇ ਜਿਹੜਾ ਇਹਨਾਂ ਦਾ ਉਸਤਾਦ ਆ ਲੱਖਾ ਉਹ ਇਹਨਾਂ ਨੂੰ ਕਰ ਦਿੰਦਾ ਫੋਨ ਵੀ ਦੇਖੋ ਭਾਈ ਵੀ ਆ ਜਿਹੜੇ ਬੰਦੇ ਬੈਠੇ ਨੇ ਇਹਨਾਂ ਨੂੰ ਕਰਾਓ ਚੋਪਾ ਇਹਨਾਂ ਦੇ ਆ ਕਰੋ ਇਹਨਾਂ ਦੇ ਉਹ ਕਰੋ ਮੇਰੀ ਗੱਲ ਇੱਕ ਖੋਲ ਕੇ ਕੰਨਾਂ ਦੇ ਵਿੱਚ ਆਪਣੇ ਪਾ ਲਓ ਇਹ ਜਿਹੜੀ ਚੀਜ਼ ਆ ਨਾ ਜੇ ਤੁਹਾਡੇ ਉਸਤਾਦ ਨੂੰ ਨਾ ਹੀ ਗੋਡਿਆਂ ਤੇ ਨਾਂ ਲੈ ਕੇ ਆਂਦਾ ਨਾ ਤਾਂ ਸਾਡਾ 9 ਪਟਾ ਦਿਓ ਤੁਸੀਂ। ਅਬਲਾ ਆਏ ਤਾਂ ਆ ਤਾਂ ਗਿਆ ਕੁਛ ਮੈਂ ਥੋੜੇ ਦਿਨ ਰਹਿ ਕੇ ਕੋਈ ਗੱਲ ਨਹੀਂ ਆ ਜੂਗਾ ਛੇਤੀ ਕੰਮ ਤੇ ਉਹ। ਸੁਣ ਲਓ ਮੇਰੀ ਗੱਲ ਧਿਆਨ ਨਾਲ। ਅੱਜ ਤੋਂ ਗਿਣਵੇਂ 10 ਦਿਨਾਂ ਦੇ ਵਿੱਚ ਵਿੱਚ ਜੇ ਤੁਸੀਂ ਇਹ ਫੁੱਦੂ ਕੰਮ ਕਰਨ ਤੋਂ ਨਾ ਹਟਿਆ ਨਾ ਮੇਰੀ ਗੱਲ ਪੰਜਾਬੀ ਚ ਸੁਣ ਲਓ ਜੇ ਨਾ ਹਟਿਆ ਨਾ ਫਿਰ ਅਸੀਂ ਸਾਰਾ ਕੁਝ ਜਿੰਨਾ ਵੀ A to Z ਤੱਕ ਪਿਆ ਨਾ ਸਾਰਾ ਕੁਝ ਕੱਢ ਕੇ ਜਨਤਾ ਦੇ ਮੂਹਰੇ ਰੱਖ ਦੇਣਾ ਹੈ। ਉਹ ਤੋਂ ਬਾਅਦ ਜਵਾਬ ਹੁਣ ਸਵਾਲ ਉੱਠਣੇ ਸ਼ੁਰੂ ਹੋ ਚੁਲੇ ਨੇ। ਬਹੁਤ ਬੰਦੇ ਵੀਡੀਓ ਪਾਉਣ ਲੱਗੇ ਦੇਵ ਦੇ ਵਿੱਚ ਆ ਕੇ ਹੁਣ ਮੈਂ ਫੇਰ ਗੱਲ ਇੱਕ ਵਾਰ ਫੇਰ ਰਿਪੀਟ ਕਰ ਦਣਾ ਜਿਹੜੇ ਉਸ ਦਿਨ ਮਸਤਵਾਨਾ ਸਭ ਦੀਪਬਾਈ ਦੇ ਨਾਲ ਬੰਦੇ ਗਏ ਸੀ ਹੁਣ ਮੈਂ ਕਹਿ ਰਿਹਾ ਤੁਹਾਨੂੰ ਨੋਰਮਲ ਅਪੀਲ ਕਰ ਰਿਹਾ ਵੀ ਭਾਈ ਤੁਸੀਂ ਕੈਮਰੇ ਮੂਰੇ ਆ ਕੇ ਦੱਸੋ ਸੰਗਤ ਦੇ ਮੂਰੇ ਰੱਖੋ ਵੀ ਕੀ ਕੀ ਹੋਇਆ ਸੀਗਾ ਉਸ ਦਿਨ ਕਿਵੇਂ-ਕਿਵੇਂ ਇਹਨਾਂ ਨੇ ਦੀਪ ਨੂੰ ੱੱਕੇ ਮਾਰਨ ਜਾਂ ਕਿਵੇਂ-ਕਿਵੇਂ ਦੀਪ ਨੇ ਇਹਨਾਂ ਨੇ ਕੀਤਾ ਕੀ ਕੀ ਮੁਕਰ ਨੇ ਕਿਹੜੇ-ਕਿਹੜੇ ਚੀਜ਼ਾਂ ਤੋਂ ਉਹ ਲੈ ਕੇ ਤੁਸੀਂ ਮੂਰੇ ਰੱਖੋਗੇ ਜਾਂ ਫਿਰ ਉਹ ਤੋਂ ਗਾਹਾਂ ਵਾਲੀ ਵੀਡੀਓ ਦੇ ਵਿੱਚ ਮੈਂ ਨੌ ਬੋਲ ਕੇ ਦੱਸਾਂ ਵੀ ਕਿਹੜੇ-ਕਿਹੜੇ ਬੰਦੇ ਅੰਦਰ ਸੀ ਕਿਤੇ ਕੀ ਕੀ ਉੱਥੇ ਹੋਇਆ ਸੋਕੋਸੇ ਸ਼ਰਮ ਕਰ ਲੋ ਜੇ ਆਪਣੇ ਪੰਜਾਬ ਨੂੰ ਤੁਸੀਂ ਬਚਾਉਣਾ ਨਾ ਇਹਨਾਂ ਗੁੰਡਿਆਂ ਕੋਲੋਂ ਜੇ ਇਹਨਾਂ ਗੁੰਡਿਆਂ ਕੋਲੋਂ ਬਚਾਉਣਾ ਜੇ ਪੰਜਾਬ ਨੂੰ ਨਾ ਕੋਈ ਸ਼ਰਮ ਕਰ ਲੋ ਸੱਚਾਈ ਦਾ ਸਾਥ ਦੇਣ ਲੱਗ ਜਾਓ ਬਾਕੀ ਜਿਹੜੀ 2 4 ਕਿ ਤੀੜਾ ਭੌਂਕਦੀਆਂ ਮੈਨੂੰ 1% ਫਰਕ ਨਹੀਂ ਪੈਣਾਗਾ ਚਾਹੇ ਜਿਹੜੀਆਂ ਮਰਜੀ ਫੋਟੋਆਂ ਚੱਕ ਚੱਕ ਕੇ ਲਾ ਦਿਓ ਮੈਂ ਜਿਹੜੀ ਚੀਜ਼ ਬੋਲਣੀ ਆ ਮੈਂ ਬੋਲ ਦੇਣੀ ਆ ਇਹ ਤੁਹਾਡੀ ਾਕਾਤ ਦਾ ਮੈਨੂੰ ਪਹਿਲਾਂ ਸ਼ੁਰੂ ਤੇ ਪਤਾ ਸੀਗਾ ਵੀ ਤੁਸੀਂ ਇਹ ਕੰਮ ਕਰਨਾ ਵੀ ਜੇ ਤੁਹਾਡੇ ਖਿਲਾਫ ਕੋਈ ਬੰਦਾ ਬੋਲਿਆ ਜਾ ਉਹ ਕਰਦਾ ਇਹਨੂੰ ਕਹਿੰਦੇ ਨੇ ਗੁੰਡਾ ਰਾਜ ਤੁਸੀਂ ਭਗਵਾਨਤਮਨ ਨੂੰ ਬੁੱਚੜ ਕਹਿੰਦੇ ਹੋ ਸਾਲੇ ਤੁਸੀਂ ਸਾਰੇ ਬੁੱ ਜਾਂ ਦਾ ਤੁਸੀਂ ਮੰਨੋ ਤੁਸੀਂ ਮੰਨੋ ਭਾਈ ਜਿਹੜਾ ਲੱਖਾਂ ਤੁਹਾਡੀ ਮਾਂ ਭੈਣ ਦਾ ਹੁਣ ਮੈਂ ਇੱਥੇ ਕਹਿ ਨਹੀਂ ਕਹਿਣਾ ਨਹੀਂ ਚਾਹੁੰਦਾ ਜਾਂ ਤਾਂ ਮੰਨੋ ਭਾਈ ਕਿ ਸਾਨੂੰ ਤਕਲੀਫ ਤਾਂ ਹੋ ਰਹੀ ਆ ਨਹੀਂ ਸੱਚ ਮੂਰੇ ਰੱਖੋ ਇਹ ਜਿਹੜੀਆਂ ਚੀਜ਼ਾਂ ਆ ਰਹੀਆਂ ਨੇ ਮੂਰੇ ਹਨਾ ਅਸੀਂ ਅਸੀਂ ਲੋਕ ਪਤਾ ਕਹਿ ਜੇ ਆ ਦੀਪ ਬਾਈ ਨੇ ਮੈਂ ਦੀਪ ਬਾਈ ਨੂੰ ਕਹਿਣਾ ਹੁੰਦਾ ਸੀਗਾ ਵੀ ਇਹ ਜਿਹੜੀ ਕਾਮ ਗੁਰੂ ਦੀ ਨਹੀਂ ਹੋਈ ਹੈ ਨਾ ਇਹ ਤੇਰੀ ਨਹੀਂ ਹੋ ਸਕਦੀ ਕਦੇ ਵੀ ਪਰ ਉਹ ਬੰਦਾ ਅੜਿਆ ਰਿਹਾ ਮੰਨਿਆ ਨਹੀਂ ਅੜਿਆ ਰਿਹਾ ਮੰਨਣਾ ਮੈਂ ਨਹੀਂ ਯਾਰ ਮੈਂ ਟਰਾਈ ਕਰਨੀ ਆ ਪਰ ਉਹ ਕੁਝ ਪੁਆਇੰਟ ਤੱਕ ਕਾਮਯਾਬੀ ਹੋ ਗਿਆ ਸੀਗਾ ਲੋਕਾਂ ਨੂੰ ਇਕੱਠਾ ਕਰਨ ਦੇ ਵਿੱਚ ਤੇ ਇਹ ਲੋਕਾਂ ਤੋਂ ਉਹਦਾ ਕਾਠ ਠੇਕਣ ਦੇਖਿਆ ਨਹੀਂ ਗਿਆ ਅੱਜ ਸਾਰੇ ਵਿੱਚ ਖੁੱਡਿਆਂ ਦੇ ਬੜੇ ਬੈਠੇ ਨੇ ਜਿਹੜੇ ਦੀਪਾ ਜੀ ਨੂੰ ਉਹ ਦੀਪਾ ਜੀ ਨਾਲ ਕਿਹੜੇ ਕੜ ਦੇ ਫਿਰ ਨੌ ਮੈਨੂੰ ਸਾਰੇ ਦੇ ਪਤਾ ਨਹੀਂ ਨੌ ਮੈਨੂੰ ਸਾਰੇ ਨਹੀਂ ਪਤਾ ਵੀ ਕਿਹੜੇ ਕੜੇ ਬੰਦੇ ਨੇ ਇਹ ਤੋਂ ਪਹਿਲਾਂ ਕਦੇ ਨੌ ਲੈ ਲੈ ਕੇ ਮੈਂ ਬਾਹਰ ਕੱਡਾਂ ਲੋਕਾਂ ਨੂੰ ਜੇ ਤੁਹਾਨੂੰ ਦੱਸਾਂ ਵੀ ਭਾਈ ਆਹ ਬੰਦੇ ਦੀਪ ਦੇ ਨਾਲ ਰਹਿ ਕੇ ਦੀਪ ਨੇ ਇਹਨਾਂ ਦੀ ਰੋਟੀਆਂ ਚਲਾਈਆਂ ਨੇ ਚੈਨਨ ਵਾਲੇ ਵੀ ਆਜੋ ਥਲੀ ਹੁਣੀ ਉਦੋਂ 40 ਦੀ ਮੈਂ ਗੱਲ ਕਰਨੀ ਭੁੱਲ ਗਿਆ ਸੁਣ ਦੋਲਾ 40 ਨੇ ਬਹਾਨਾ ਮਾਰੇ ਆ ਉਦੋਂ ਜਦ ਤੱਕ ਕਵਰ ਕਰਦਾ ਫਿਰਦਾ ਸੀ ਸਾਰਾ ਕੁਝ ਜਦੋਂ ਇਹਨਾਂ ਨੇ ਆਪਣੇ ਸੀਐਮ ਦੀ ਕੋਠੀ ਘੇਰਨੀ ਸੀ ਕਿ ਕਹਿੰਦਾ ਜੀ ਮੈਨੂੰ ਕਿਸੇ ਨੇ ਧੱਕਾ ਮਾਰਿਆ ਮੇਰਾ ਪੈਰ ਮੁਚ ਗਿਆ ਉਹਦੇ ਉੱਤੇ ਪੂਰੀ ਫੁੱਲ ਨਿਗਾਹ ਰੱਖੀ ਹੋਈ ਵੀਡੀਓ ਸਿਰ ਤੋਂ ਸਿਰ ਤੱਕ ਬਣੀ ਆਪਣੇ ਲਖਣੀ ਆਪ ਗਰੇ ਆ ਉਹ ਕ੍ਰਿਸ਼ ਬਣਦਾ ਜਾਂਦਾ ਸੀ ਉਹ ਭੱਜੇਂ ਦੇ ਲੋਕਾਂ ਦੇ ਗੱਬੇ ਆਪਣੇ ਲਖਣੀ ਆਪੇ ਗਰੇ ਆ ਨੌ ਲਾਇਆ ਬਾਅਦ ਚ ਮੈਨੂੰ ਕਿਸੇ ਨੇ ਧੱਕਾ ਮਾਰਿਆ ਉਹਦੀ ਵੀਡੀਓ ਆਪਣੇ ਕੋਲ ਪਈ ਆ ਇਹ ਜਿੰਨਾ ਵੀ ਸਰਕਲ ਆ ਨਾ ਜਿੰਨਾ ਵੀ ਸਰਕਲ ਆ ਇਹ ਲੋਕਾਂ ਨੂੰ ਇਮੋਸ਼ਨਲ ਕਰਦੇ ਨੇ ਝੂਠ ਬੋਲ ਬ ਤੋ ਜਿਹੜੇ ਲੋਕ ਨੇ ਨਾ ਮੈਂ ਫੇਰ ਦੁਬਾਰਾ ਚੀ ਕਹਿੰਨਾ ਆਪਣੀਆਂ ਅੱਖਾਂ ਆਪਣਾ ਦਿਮਾਗ ਖੋਲੋ ਜੇ ਆਪਣੇ ਆਉਣ ਵਾਲੇ ਦੇਖ ਮੈਨੂੰ 1% ਫਰਕ ਨਹੀਂ ਪੈਣਾ ਲੱਖਾਂ ਚਾਹੇ ਐਮਪੀ ਬਣੇ ਐਮਐਲਏ ਬਣੇ ਜੋ ਮਰਜੀ ਬਣੇ ਮੁੱਖ ਮੰਤਰੀ ਬਣੇ ਅਸੀਂ ਰਹਿੰਦੇ ਹਾਂ ਬਾਹਰਲੇ ਮੁਲਕਾਂ 'ਚ ਸਾਨੂੰ 1% ਫਰਕ ਨਹੀਂ ਪੈਣਾ ਲੱਖੇ ਵਰਗ ਨੂੰ ਅਸੀਂ ਆਪਣੀ ਪੈਰ ਦੇ ਨੋਕੇ ਦੇ ਉੱਤੇ ਰੱਖਦੇ ਹਾਂ ਜਿਹੜੇ ਪੰਜਾਬ ਦੇ ਲੋਕ ਨੇ ਇਹ ਸਰਬ ਤੁਹਾਡੇ ਭਲੇ ਲਈ ਗੱਲ ਹੋ ਰਹੀ ਆ ਤੁਸੀਂ ਜੇ ਹਨਾ ਆਪਣੇ ਪੰਜਾਬ ਨੂੰ ਬਚਾਉਣਾ ਚਾਹੁੰਦੇ ਹੋ ਨਾ ਆਪਣੇ ਪੰਜਾਬ ਨੂੰ ਕਹਾਂ ਲੈ ਜਾਣਾ ਚਾਹੁੰਦੇ ਹੋ ਤਾਂ ਇਹ ਲੋਕਾਂ ਤੋਂ ਬਚਾ ਕੇ ਰੱਖੋ ਬਸ ਆਪਣੇ ਤੋ ਗਾਲੀ ਵੀਡੀਓ ਵਿੱਚ ਇੱਕ ਨਵਾਂ ਸੱਪ ਕੱਢਾਂਗੇ ਜ਼ਰੂਰ ਸਕਾਵਾਂਗੇ ਤੁਹਾਨੂੰ ਸ਼ਾਇਦ ਹੋ ਸਕਦਾ ਵੀ ਹਲੇ ਤਾਂ ਮੈਨੂੰ ਜਣੀ ਕਿ ਥੋੜਾ ਜਿਹਾ ਮੈਂ ਕੰਮ ਕਰ ਰਿਹਾ ਚੀਜ਼ ਦੇ ਉੱਤੇ ਕਿ ਤੁਹਾਨੂੰ ਉਹ ਵੀਡੀਓ ਵੀ ਸੜਾਦੀ ਮੈਂ ਭੇਡਾਂ ਮੈਂ 1 ਲੱਖ ਸਾਰੀਆਂ ਇਕੱਠੀਆਂ ਮੰਦ ਮੈਂ ਕਾਰਜ ਜਿਹੜੀ ਕਹਿੰਦੀ ਸੀ ਵੀ ਭਾਈ ਸਾਡਾ ਬੰਦਾ 10000 ਲੈ ਨਹੀਂ ਸਕਦਾ ਉਹ ਰਿਕਾਰਡਿੰਗ ਮੈਂ ਸਮਾਰ ਕੇ ਸੁਣੀ ਹੈ ਉਹਦੇ ਵਿੱਚ ਡਾਇਰੈਕਟ ਕਹਿ ਰਿਹਾ ਹੈ ਵੀ ਸਾਡੀ ਗੱਡੀਆਂ ਦਾ ਤੇਲ ਪੂਰਾ ਕਰਦੇ 10000 ਰੁਪਏ ਦੇ ਸਾਨੂੰ ਅਸੀਂ ਜਿਹੜੀ ਗੱਡੀਆਂ ਲੈ ਕੇ ਆਉਣੀ ਇੱਥੇ ਨੂੰ ਤੋਏ ਜਿਹੜੀਆਂ ਚੀਜ਼ਾਂ ਨੇ ਨਾ ਤਾਰੀਆਂ ਜਿੰਨੀਆਂ ਵੀ ਤੇ ਐਫ ਆਰ ਵੀਰ ਹੁਣ ਤੱਕ ਹੋਈਆਂ ਨੇ ਨਾ ਜਿਹੜੀਆਂ ਚੈਨੀ ਚੋੜ ਦੀ ਵੀ ਗੱਲ ਕਰਦਾ ਹੈ ਚੈਨੀ ਵੀ ਚੈਨੀ ਚੋੜ ਦੀ ਤੇ ਪਾਈ ਮੈਨੂੰ ਉਹ ਤੇ ਵੀ ਸ਼ੱਕ ਹੋ ਰਿਹਾ ਵੀ ਇਹਨੇ ਪੱਕਾ ਕੀਤਾ ਹੋਣਾ ਹੈ ਇਹ PARTੀਆਂ ਝੂਠ ਨਹੀਂ ਹੈਗੇ ਕੱਲੀ ਕੱਲੀ ਚੀਜ਼ ਦਾ ਪ੍ਰੂਫ ਤੁਹਾਡੇ ਮਰ ਕੱਟ ਕੇ ਰੱਖਾਂਗੇ ਜੀ ਚੰਗਾ ਸਤਿਗੁਰ ਜੀ ਗਾਲੀ ਗਾਲੀ ਵੀਡੀਓ ਚ ਮਿਲਦੇ ਹਾਂ